ਬਾਹਰਲੇ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਕਹਿ ਲਈਏ ਇੱਕ ਧੰਦਾ ਬਣਾ ਕੇ ਉਹ ਚਿੱਠੀ ਦਾ ਬਹੁਤ ਵੱਡੇ ਲੈਵਲ ਤੇ ਵਪਾਰ ਕੀਤਾ ਗਿਆ।
ਸਿਮਰਨਜੀਤ ਸਿੰਘ ਮਾਨ ਇੱਕ ਚਿੱਠੀ ਦਿੰਦਾ ਹੈ ਤੇ ਅਮਰੀਕਾ ਸਿਟੀਜ਼ਨਸ਼ਿਪ ਦੇ ਦਿੰਦਾ ਹੈ।
ਪ੍ਰੋਬਲਮ ਇਹ ਆਈ ਵੀ ਇਹਨਾਂ ਨੇ ਫੇਕ ਲੋਕਾਂ ਨੂੰ ਚਿੱਠੀ ਦੇ ਦਿੱਤੀ। ਫੇਕ ਲੋਕਾਂ ਨੂੰ ਚਿੱਠੀ ਦੇਣ ਤੋਂ ਭਾਵ ਸੀ ਰੁਪਈਆ ਜਾਂ ਪੈਸਾ ਮੁੱਖ ਰੱਖਿਆ ਸੀਗਾ। ਬੇਵਕੂਫ ਜਿਹੇ ਬੰਦੇ ਆ। ਜੱਜ ਨੇ ਪੁੱਛਿਆ ਵੀ ਜਿਹੜੇ ਬੰਦੇ ਤੁਹਾਨੂੰ ਚਿੱਠੀ ਲਿਖ ਕੇ ਦੇ ਰਹੇ ਨੇ, ਤੇ ਸਿਮਰਨਜੀਤ ਮਾਨ ਦੀ ਗੱਲ ਕੀਤੀ ਹੈ ਵੀ ਉਹ ਤਾਂ ਐਮਪੀ ਬਣਿਆ ਬੈਠਾ। ਜਦੋਂ ਫੋਨ ਕੀਤਾ, ਉਹ ਮੁੰਡਾ ਕਹਿੰਦਾ ਵੀ ਇਹ ਮੁੱਕਰ ਗਈ, ਵੀ ਇਹ ਚਿੱਠੀ ਦਿੱਤੀ ਨਹੀਂ, ਵੀ ਸਾਡੀ ਚਿੱਠੀ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਲਿਖਿਆ ਹੁੰਦਾ।
ਇਹਨਾਂ ਦੇ ਐਮਬੈਸਡਰਸ ਨੂੰ, ਯੂਐਨ ਨੂੰ ਮਾਨ ਸਾਹਿਬ ਨੇ ਪਹਿਲੀ ਵਾਰੀ ਦੱਸਿਆ ਹੈ ਕਿ ਹਿੰਦੁਸਤਾਨ ਦੇ ਵਿੱਚ ਸਿੱਖਾਂ ਦੀ ਜਿਹੜੀ ਰਿਲੀਜੀਅਸ ਫਰੀਡਮ ਹੈ, ਉਹ ਸੇਫ ਨਹੀਂ ਹੈ।
ਹੁਣ ਸਬੂਤ ਤਾਂ ਮੈਨੂੰ ਦੇਣ ਦੀ ਲੋੜ ਹੀ ਨਹੀਂ। ਸਿਮਰਨਜੀਤ ਮਾਨ ਦੀ ਆਪਣੀ ਇੰਟਰਵਿਊ ਪਈ ਹੈ ਜਿਹੜੀ ਆਨਲਾਈਨ ਪਈ ਹੈ, ਤੁਸੀਂ ਕੱਢ ਸਕਦੇ ਹੋ ਸਰਚ ਮਾਰ ਕੇ। ਉਹਦੇ ਵਿੱਚ ਉਹ ਖੁਦ ਕਹਿੰਦਾ 4.5 ਲੱਖ ਚਿੱਠੀ ਅਸੀਂ ਵੇਚੀ ਹੈ, ਅਸੀਂ ਕੀਮਤ ਲਈ ਇੱਕ ਚਿੱਠੀ ਦੀ 50,000 ਰੁਪਈਆ, ਤੇ ਲੋਕ ਕਹਿੰਦੇ ਇਹ ਤਾਂ 2 ਲੱਖ ਵੀ ਦਿੱਤਾ, ਯਾਨੀ ਕਿ 25-26 ਅਰਬ ਰੁਪਈਆ ਇਹਨਾਂ ਕੋਲੇ ਇਕੱਠਾ ਹੋਇਆ। ਠੀਕ ਹੈ, ਤੇ ਉਹ ਪੈਸਾ ਮੈਂ ਤਾਂ ਗੱਲ ਕਰਦਾ ਵੀ ਤੁਸੀਂ ਕੌਮ ਤੇ ਲਾਇਆ ਜਾਂ ਉਹ ਪੈਸਾ ਤੁਹਾਡੀਆਂ ਬੈਂਕਾਂ ਵਿੱਚ ਹੈ, ਤੁਹਾਡੇ ਖਾਤਿਆਂ ਵਿੱਚ ਹੈ। ਤੁਹਾਡੀਆਂ ਚਿੱਠੀਆਂ 'ਤੇ ਕੋਈ ਬੰਦਾ ਪੱਕਾ ਨਹੀਂ ਹੋਇਆ, ਉਹ ਡਿਪੋਰਟ ਕਰ ਦਿੱਤਾ, ਵਾਪਸ ਆ ਗਿਆ। ਠੀਕ ਹੈ, ਕਿਆ ਹੋਵੇ ਵੀ ਤੁਸੀਂ ਆਪਣੇ ਭਾਰਤ ਵਿੱਚ ਰਹੋ, ਤੁਸੀਂ ਆਪਣੇ ਬਲਬੂਤੇ ਤੇ ਖੜੇ ਹੋ, ਇੱਦਾਂ ਨਹੀਂ ਕਹਿ ਰਹੇ। ਠੀਕ ਹੈ, ਨੁਕਸ ਕੱਢੀ ਜਾਂਦੇ ਆ। ਉੱਥੇ ਪੰਨੂ ਬੈਠਾ, ਉਹ ਕਰੀ ਜਾਂਦਾ ਮੈਂ ਟਰੰਪ ਨੂੰ ਦੇ ਨਾਲ ਮੀਟਿੰਗ ਕਰੂੰਗਾ, ਇੱਧਰ ਸਾਡੇ ਮਨ ਵਰਗੇ ਕਹੀ ਜਾਂਦੇ ਆ।
ਪੈਸੇ ਹੁਣ ਕਿਉਂਕਿ ਪਾਰਟੀ ਪੋਲੀਟੀਕਲੀ ਜਿਹੜੀ ਹੈ, ਸਾਡੇ ਕੋਲ ਜਿਹੜੇ ਰਿਸੋਰਸਸ ਦੀ ਘਾਟ ਹੈ, ਪਾਰਟੀ ਨੇ 17 18 ਫੰਕਸ਼ਨ ਸਾਲ ਦੇ ਕਰਨੇ ਹੁੰਦੇ ਨੇ।
ਸਾਡੇ ਲੋਕਾਂ ਨੇ ਜਿਵੇਂ ਇੱਥੇ ਧਰਨੇ ਦਾ ਟ੍ਰੈਂਡ ਬਣਾਤਾ ਸੀ, ਗੁੰਡਾਗਰਦੀ ਕਰਦੇ ਸੀ, ਇੱਦਾਂ ਹੀ ਉੱਥੇ ਜਾ ਕੇ ਕਰਨ ਲੱਗੇ ਸੀ। ਮੈਂ ਇਸ਼ਨਾਨ ਕਰਨ ਤੋਂ ਪਹਿਲਾਂ 5 ਮਿੰਟ ਵਾਸ਼ਰੂਮ ਤੇ ਲਾਉਣਾ ਸਾਫ਼ ਕਰਨ ਵਾਸਤੇ, ਮੇਰਾ ਕਰਮ ਹੈ ਉਹ। ਤੇ ਤੁਸੀਂ ਗੋਰਿਆਂ ਦੀਆਂ ਟੋਇਲਟਾਂ ਸਾਫ਼ ਕਰ ਸਕਦੇ ਹੋ ਉੱਥੇ, ਤੁਸੀਂ ਆਪਣੇ ਘਰ ਦੇ ਵਿੱਚ ਕੰਮ ਕਰਨ ਨੂੰ ਤਿਆਰ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Spokesman ਤੇ ਮੈਂ ਪਰਮਦੀਪ ਰਾਣਾ। ਇੱਕ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਕਈ ਖੁਲਾਸੇ ਵੀ ਹੁੰਦੇ ਤੇ ਕਈ ਸਸਪੈਂਸ ਵੀ ਬਣਦੇ ਨੇ ਕਿ ਇੱਕ ਚਿੱਠੀ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ ਅਸਾਈਲਮ ਦੇ ਲਈ ਬਾਹਰਲੇ ਦੇਸ਼ਾਂ ਦੇ ਵਿੱਚ। ਜੇਕਰ ਤੁਹਾਨੂੰ ਕਿਸੇ ਦੇਸ਼ ਦੇ ਵਿੱਚ ਖਤਰਾ ਹੈ ਤਾਂ ਅਸਾਈਲਮ ਮਿਲਦਾ ਹੈ। ਉਸ ਦੇ ਲਈ ਕਹਿ ਸਕਦੇ ਹਾਂ ਵੀ ਇੱਕ ਚਿੱਠੀ ਸੋਸ਼ਲ ਮੀਡੀਆ ਤੇ ਇਸ ਕਰਕੇ ਵਾਇਰਲ ਹੋਈ ਕਿ ਉਸ ਚਿੱਠੀ ਦੇ ਆਧਾਰ ਤੇ ਅਸਾਈਲਮ ਮਿਲਦਾ ਸੀ, ਪਰ ਉਹ ਚਿੱਠੀ ਦੇ ਜਿਨ੍ਹਾਂ ਵੱਲੋਂ ਉਹ ਚਿੱਠੀ ਦਿੱਤੀ ਗਈ ਉਹਨਾਂ ਵੱਲੋਂ ਹੀ ਕਿਤੇ ਨਾ ਕਿਤੇ ਉਸ ਗੱਲ ਤੋਂ ਮੁਨਕਰ ਹੁੰਦੇ ਹੋਏ ਨਜ਼ਰ ਆਏ। ਤਾਂ ਸੋਸ਼ਲ ਮੀਡੀਆ ਤੇ ਇੱਕ ਨੌਜਵਾਨ ਨੇ ਪੋਸਟ ਸਾਂਝੀ ਕੀਤੀ ਤਾਂ ਉਹ ਵਾਇਰਲ ਹੋਣ ਤੋਂ ਬਾਅਦ ਕੁਝ ਖੁਲਾਸੇ ਵੀ ਹੋਏ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਗਿਆਨੀ ਬੂਟਾ ਸਿੰਘ ਜੀ ਨੇ, ਜਾਣਕਾਰੀ ਲੈਂਦੇ ਆ ਵੀ ਉਹ ਚਿੱਠੀ ਦਾ ਅਸਲ ਸੱਚ ਕੀ ਹੈ, ਕਿਉਂ ਉਹ ਚਿੱਠੀ ਵਾਇਰਲ ਹੋਈ ਤੇ ਚਿੱਠੀ ਦੇ ਜਿਹੜੀ ਚਿੱਠੀ ਵੇਚਣ ਵਾਲੀਆਂ ਗੱਲਾਂ ਨੇ ਉਹ ਕਿਉਂ ਸਾਹਮਣੇ ਆਈਆਂ ਨੇ, ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੂਟਾ ਜੀ, ਸਭ ਤੋਂ ਪਹਿਲਾਂ ਤਾਂ ਜੀ ਆਪਾਂ ਸਵਾਲ ਇਹੀ ਕਰਾਂਗੇ ਵੀ ਉਹ ਚਿੱਠੀ ਹੈ ਕੀ ਤੇ ਉਸ ਦਾ ਮਹੱਤਵ ਕੀ ਸੀਗਾ?
ਸਿਮਰਨਜੀਤ ਮਾਨ ਦੀ ਜਿਹੜੀ ਪਾਰਟੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਤੇ ਉਹਨਾਂ ਦਾ ਇੱਕ ਆਪਣੀ ਪਾਰਟੀ ਦਾ ਲੈਟਰ ਪੈਡ ਹੈਗਾ, ਤੇ ਉਹ ਚਿੱਠੀ 'ਤੇ ਉਹ ਇਹ ਲਿਖ ਕੇ ਦਿੰਦੇ ਨੇ ਵੀ ਜਿਹੜਾ ਕੈਨੇਡਾ ਵਿੱਚ ਜਾਂ ਅਮਰੀਕਾ ਵਿੱਚ ਕੋਈ ਜਾਂਦਾ ਅਸਾਈਲਮ ਲੈਣ ਵਾਸਤੇ, ਉਹਦੇ ਵਿੱਚ ਵੀ ਜਿਹੜਾ ਅਸਾਈਲਮ ਲੈ ਰਿਹਾ ਉਹਨੂੰ ਖਤਰਾ ਹੈਗਾ ਭਾਰਤ ਦੇ ਵਿੱਚ ਖਾੜਕੂਵਾਦ ਤੋਂ ਜਾਂ ਪੁਲਿਸ ਨੇ ਤਸ਼ੱਦਦ ਕੀਤਾ, ਤੇ ਉਹਦੇ ਬਿਹੇਵ 'ਤੇ ਅਸਾਈਲਮ ਲੈ ਕੇ ਉੱਥੇ ਤਕਰੀਬਨ ਪੱਕੇ ਲੋਕ ਹੋ ਜਾਂਦੇ ਸੀਗੇ। ਤੇ ਉਹ ਚਿੱਠੀ ਜਿਹੜੀ ਹੈ ਇਹਨਾਂ ਨੂੰ ਇੱਕ ਕੀਮਤ ਅਦਾ ਕਰਨੀ ਪੈਂਦੀ ਸੀ 50,000 ਰੁਪਈਆ। ਸਿਮਰਨਜੀਤ ਮਾਨ ਕਹਿੰਦੇ ਆ ਵੀ ਅਸੀਂ ਲੈਂਦੇ ਰਹੇ ਹਾਂ, ਪਰ ਜਿਹੜੇ ਲੋਕ ਉੱਥੇ ਪੱਕੇ ਹੋਏ ਨੇ ਜਾਂ ਹਜੇ ਉੱਥੇ ਰਿਫਿਊਜੀ ਹੈਗੇ ਨੇ, ਕੇਸ ਚੱਲਦੇ ਆ, ਉਹ ਕਹਿੰਦੇ ਸਾਡੇ ਕੋਲੋਂ 2 ਲੱਖ ਰੁਪਈਆ, 3 ਲੱਖ ਰੁਪਈਆ ਵੀ ਲਿਆ ਹੋਇਆ। ਜਾਣੀ ਕਿ ਇੱਕ ਧਰਮ ਦੇ ਨਾਂ 'ਤੇ ਕਹਿ ਲਈਏ ਜਾਂ ਬਾਹਰਲੇ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਕਹਿ ਲਈਏ, ਇੱਕ ਧੰਦਾ ਬਣਾ ਕੇ ਉਹ ਚਿੱਠੀ ਦਾ ਬਹੁਤ ਵੱਡੇ ਲੈਵਲ 'ਤੇ ਵਪਾਰ ਕੀਤਾ ਗਿਆ।
ਜੇ ਆਪਾਂ ਕਹੀਏ ਵੀ ਉਹ ਚਿੱਠੀ ਦੀ ਸ਼ੁਰੂਆਤ ਕਦੋਂ ਹੁੰਦੀ ਹੈ ਤੇ ਕਦੋਂ ਉਹ ਚਿੱਠੀ ਵੰਡਣੀ ਸ਼ੁਰੂ ਹੋ ਜਾਂਦੀ ਹੈ, ਇੱਕ ਭਾਸ਼ਾ ਦੇ ਵਿੱਚ ਇਹੀ ਕਹਿ ਸਕਦੇ ਹਾਂ ਵੀ ਲੋਕਾਂ ਨੂੰ ਮੁੱਲ ਦੇਣੀ ਕਦੋਂ ਸ਼ੁਰੂ ਕਰ ਦਿੱਤੀ?
ਦੇਖੋ, ਸਿਮਰਨਜੀਤ ਮਾਨ ਜਦੋਂ 99 ਦੇ ਵਿੱਚ, 1999 ਦੀ ਗੱਲ ਹੈਗੀ, MP ਬਣਦੇ ਨੇ, ਤਕਰੀਬਨ ਉਦੋਂ ਕੁ ਸ਼ੁਰੂ ਹੁੰਦੀ ਹੈ। ਉਦੋਂ ਪਹਿਲਾਂ ਵੀ ਲੈਟਰ ਪੈਡ ਇਹਨਾਂ ਦਾ ਚੱਲਦਾ ਰਿਹਾ। ਤੇ ਐਕਚੁਅਲੀ ਸਵਾਲ ਇਹ ਨਹੀਂ ਹੈਗਾ ਵੀ ਕਦੋਂ ਸ਼ੁਰੂ ਹੋਈ, ਸਵਾਲ ਇਹ ਬਣਦਾ ਵੀ ਇਹਨਾਂ ਲੋਕਾਂ ਨੇ ਉਹ ਚਿੱਠੀ ਜੇ ਵੇਚੀ ਹੈ ਤਾਂ ਕੀ ਉਹ ਅਸਲੀ ਲੋਕਾਂ ਨੂੰ ਵੇਚੀ ਹੈ ਜਾਂ ਫੇਕ ਲੋਕਾਂ ਨੂੰ ਵੇਚੀ ਹੈ। ਜਿਹੜੀ ਹੁਣ ਭਸੂੜੀ ਪਈ ਹੈ ਨਾ, ਉਹਦਾ ਕਾਰਨ ਇਹ ਹੈ ਵੀ ਚਿੱਠੀ ਜਦੋਂ ਮਰਜ਼ੀ ਇਹਨਾਂ ਨੇ ਸ਼ੁਰੂ ਕੀਤੀ ਦੇਣੀ, ਤੇ ਪ੍ਰੋਬਲਮ ਇਹ ਆਈ ਵੀ ਇਹਨਾਂ ਨੇ ਫੇਕ ਲੋਕਾਂ ਨੂੰ ਚਿੱਠੀ ਦੇ ਦਿੱਤੀ। ਫੇਕ ਲੋਕਾਂ ਨੂੰ ਚਿੱਠੀ ਦੇਣ ਤੋਂ ਭਾਵ ਸੀ ਰੁਪਈਆ ਜਾਂ ਪੈਸਾ ਮੁੱਖ ਰੱਖਿਆ ਸੀਗਾ।
ਅੱਛਾ, ਪੈਸੇ ਦੇ ਇਵਜ਼ ਦੇ ਵਿੱਚ ਚਿੱਠੀਆਂ ਤਾਂ ਵੰਡੀਆਂ ਗਈਆਂ। ਇਹ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਵੀ ਜਿੱਥੇ ਉਹ ਨੌਜਵਾਨ ਇਹ ਵੀ ਲਿਖਦਾ ਕਿ ਚਿੱਠੀ ਤਾਂ ਮੈਨੂੰ ਦਿੱਤੀ, ਪਰ ਜਦੋਂ ਕਾਲ ਕੀਤੀ ਗਈ ਤਾਂ ਉਦੋਂ ਸਾਫ਼-ਸਾਫ਼ ਮੁੱਕਰ ਗਏ ਇਸ ਗੱਲ ਤੋਂ।
ਦੇਖੋ, ਜਿਹੜੇ ਮਾਨ ਦਲ ਵਾਲੇ ਹੈਗੇ ਆ, ਮੈਂ ਤਾਂ ਇਹਨਾਂ ਨੂੰ ਚਲੋ ਸ਼ਬਦ ਨਾਮ ਵਰਤਦਾ ਕਿਉਂਕਿ ਲੋਕਾਂ ਨੂੰ ਸੁਣਨੇ ਹੁੰਦੇ, ਬੇਵਕੂਫ ਜਿਹੇ ਬੰਦੇ ਆ, ਠੀਕ ਹੈ। ਜੇ ਤੁਹਾਡੇ ਆਫਿਸ ਵਿੱਚ ਫੋਨ ਆਇਆ ਸੀਗਾ, ਦੇਖੋ ਉੱਥੇ ਜੱਜ ਦੇ ਕੋਲ ਜਦੋਂ ਹੀਅਰਿੰਗ ਹੋਈ ਆ, ਉਹ ਜੱਜ ਨੇ ਪੁੱਛਿਆ ਵੀ ਜਿਹੜੇ ਬੰਦੇ ਤੁਹਾਨੂੰ ਚਿੱਠੀ ਲਿਖ ਕੇ ਦੇ ਰਹੇ ਨੇ, ਤੇ ਸਿਮਰਨਜੀਤ ਮਾਨ ਦੀ ਗੱਲ ਕੀਤੀ ਹੈ ਵੀ ਉਹ ਤਾਂ MP ਬਣਿਆ ਬੈਠਾ। ਜਦੋਂ ਇਹ ਗੱਲ ਆਈ ਤਾਂ ਉਸ ਨੌਜਵਾਨ ਨੂੰ ਪੁੱਛਿਆ ਗਿਆ ਵੀ ਤੁਸੀਂ ਉਹਨਾਂ ਦੇ ਆਫਿਸ ਵਿੱਚ ਫੋਨ ਕਰਕੇ ਸਾਡੇ ਨਾਲ ਕਲੀਅਰ ਕਰੋ। ਜਦੋਂ ਫੋਨ ਕੀਤਾ, ਉਹ ਮੁੰਡਾ ਕਹਿੰਦਾ ਵੀ ਇਹ ਮੁੱਕਰ ਗਈ, ਵੀ ਇਹ ਚਿੱਠੀ ਦਿੱਤੀ ਨਹੀਂ, ਵੀ ਸਾਡੀ ਚਿੱਠੀ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਲਿਖਿਆ ਹੁੰਦਾ। ਜਾਣੀ ਕਿਤੇ ਨਾ ਕਿਤੇ ਮਨ ਵਿੱਚ ਪਾਲਾ ਹੈਗਾ ਸੀਗਾ ਵੀ ਸਾਡੇ ਜਿਹੜੇ ਭੇਤ ਨੇ, ਜਿਹੜੀਆਂ ਕਰਤੂਤਾਂ ਸਾਹਮਣੇ ਆਉਣਗੀਆਂ। ਤੇ ਜਿਹੜੀ ਉਹ ਹੈਗੀ ਆ ਪੋਸਟ ਵਾਇਰਲ ਹੋਈ ਹੈ, ਹਾਲਾਂਕਿ ਮਾਨ ਦਲ ਇਹੀ ਕਹਿੰਦੇ ਵੀ ਫੇਕ ਆ ਉਹ, ਪਰ ਫੇਕ ਨਹੀਂ ਹੈਗੀ। ਕਿਸੇ ਬੰਦੇ ਨੇ ਪੋਸਟ ਪਾਈ ਹੈ ਤਾਂ ਹੀ ਹੈ ਨਾ, ਫੇਕ ਕਿੱਦਾਂ ਹੋ ਗਈ, ਠੀਕ ਹੈ। ਤੇ ਅਸਲ ਸੀ ਗੱਲ ਉਹ ਇਹਨਾਂ ਦੀਆਂ ਕਰਤੂਤਾਂ ਨਸਰ ਹੁੰਦੀਆਂ ਸੀ, ਤਾਂ ਇਹ ਹੁਣ ਆਪਣੇ ਪੱਖ ਦੀ ਗੱਲ ਕਰਦੇ ਆ।
ਇੰਨਾ ਪੈਸਾ ਇਕੱਠਾ ਹੋਣਾ, ਉਹਨਾਂ ਨੌਜਵਾਨਾਂ ਨੂੰ ਚਿੱਠੀਆਂ ਵੇਚਣਾ, ਜਿੱਥੇ ਇੱਕ ਚਿੱਠੀ ਦੀ ਇੱਕ ਸਹੂਲਤ ਦੇ ਲਈ ਵਰਤੋਂ ਕਰਨੀ ਤੇ ਉਸ ਦਾ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਮਿਸਯੂਜ਼ ਕੀਤਾ ਗਿਆ?
ਦੇਖੋ, ਮੈਂ ਬਹੁਤ ਉਹ ਬੰਦੇ Punjab ਦੇ ਵਿੱਚ, ਇੰਡੀਆ ਦੇ ਵਿੱਚ ਦੇਖੇ ਜਿਹੜੇ ਬੇਬਾਕ ਬੋਲਦੇ ਆ ਤੇ ਸੱਚ ਬੋਲਦੇ ਵੀ ਨੇ, ਸੱਚ ਸੁਣਦੇ ਵੀ ਆ। ਪਰ ਜਦੋਂ ਤੁਸੀਂ ਸਿੱਖ ਕੌਮ ਦੀ ਗੱਲ ਕਰੋਗੇ ਨਾ, ਮੈਨੂੰ ਇੱਦਾਂ ਲੱਗਦਾ ਵੀ ਇਹਨਾਂ ਨੇ ਇੱਕ ਕੌਮ ਦੇ ਨਾਂ 'ਤੇ ਵਪਾਰ ਕੀਤਾ, ਧੰਦਾ ਕੀਤਾ। ਹੁਣ ਜਦੋਂ ਮੇਰੇ ਕੋਲ ਇੰਟਰਵਿਊ ਕਰਨ ਵਾਸਤੇ ਪੱਤਰਕਾਰ ਆਉਂਦੇ ਆ ਜਾਂ ਉੱਦਾਂ ਕਾਲ ਕਰਦੇ ਆ, ਬਾਹਰੋਂ ਬਹੁਤ ਕਾਲਾਂ ਆਉਂਦੀਆਂ ਨੇ, ਉਹ ਮੈਨੂੰ ਪੁੱਛਦੇ ਆ ਵੀ ਤੁਹਾਡੇ ਕੋਲੇ ਕੀ ਸਬੂਤ ਹੈ। ਹੁਣ ਸਬੂਤ ਤਾਂ ਮੈਨੂੰ ਦੇਣ ਦੀ ਲੋੜ ਹੀ ਨਹੀਂ। ਸਿਮਰਨਜੀਤ ਮਾਨ ਦੀ ਆਪਣੀ ਇੰਟਰਵਿਊ ਪਈ ਹੈ ਜਿਹੜੀ ਆਨਲਾਈਨ ਪਈ ਹੈ, ਤੁਸੀਂ ਕੱਢ ਸਕਦੇ ਹੋ ਸਰਚ ਮਾਰ ਕੇ। ਉਹਦੇ ਵਿੱਚ ਉਹ ਖੁਦ ਕਹਿੰਦਾ 4.5 ਲੱਖ ਚਿੱਠੀ ਅਸੀਂ ਵੇਚੀ ਹੈ, ਅਸੀਂ ਕੀਮਤ ਲਈ ਇੱਕ ਚਿੱਠੀ ਦੀ 50,000 ਰੁਪਈਆ, ਤੇ ਲੋਕ ਕਹਿੰਦੇ ਇਹ ਤਾਂ 2 ਲੱਖ ਵੀ ਦਿੱਤਾ, ਯਾਨੀ ਕਿ 25-26 ਅਰਬ ਰੁਪਈਆ ਇਹਨਾਂ ਕੋਲੇ ਇਕੱਠਾ ਹੋਇਆ, ਠੀਕ ਹੈ। ਤੇ ਉਹ ਪੈਸਾ ਮੈਂ ਤਾਂ ਗੱਲ ਕਰਦਾ ਵੀ ਤੁਸੀਂ ਕੌਮ 'ਤੇ ਲਾਇਆ ਜਾਂ ਉਹ ਪੈਸਾ ਤੁਹਾਡੀਆਂ ਬੈਂਕਾਂ ਵਿੱਚ ਹੈ, ਤੁਹਾਡੇ ਖਾਤਿਆਂ ਵਿੱਚ ਹੈ। ਲੋਕ ਜਿਹੜੇ ਮੈਨੂੰ ਫੋਨ ਕਰਦੇ ਨੇ ਨਾ, ਉਹਨਾਂ ਦਾ ਮਕਸਦ ਇਹੀ ਹੁੰਦਾ ਵੀ ਬੂਟਾ ਸਿੰਘ ਥੋੜ੍ਹਾ ਜਿਹਾ ਖੁੱਲ੍ਹ ਕੇ ਗੱਲ ਕਹਿ ਦਿੰਦਾ। ਪਤਾ ਇਹਨਾਂ ਨੂੰ ਸਾਰਿਆਂ ਨੂੰ ਹੈਗਾ, ਮੈਥੋਂ ਬਿਨਾਂ ਮੈਨੂੰ ਪਤਾ ਹੈਗਾ, ਇਹਨਾਂ ਦੇ ਖੁਦ ਬੰਦਿਆਂ ਨੂੰ ਪਤਾ ਹੈਗਾ ਵੀ ਅਸੀਂ ਇਹ ਕਰਤੂਤਾਂ ਕੀਤੀਆਂ ਨੇ।
ਤੁਸੀਂ ਬੋਲਦੇ ਹੋ, ਇਹ ਗੱਲਾਂ ਚੁੱਭਦੀਆਂ ਵੀ ਹੋਣੀਆਂ, ਕਿਉਂਕਿ ਕਿਤੇ ਨਾ ਕਿਤੇ ਕੁਝ ਪਰਦੇ ਹੁੰਦੇ ਆ, ਗੱਲਾਂ ਜਦੋਂ ਸਾਹਮਣੇ ਆ ਜਾਂਦੀਆਂ ਤਾਂ ਲੋਕ ਬੋਲਦੇ ਨੇ ਆਪਣੇ ਹੱਕਾਂ ਲਈ, ਪਰ ਲੱਗਦਾ ਇਹ ਹੈ ਵੀ ਸਾਡਾ ਉਹ ਕਿਤੇ ਨਾ ਕਿਤੇ ਮਜ਼ਾਕ ਬਣਾ ਰਹੇ।
ਦੇਖੋ ਜੀ, ਇਹ ਲੋਕਾਂ ਦੀ ਫਿਤਰਤ ਹੈ, ਠੀਕ ਹੈ। ਜੇ ਤੁਹਾਡੇ ਕੋਲ ਸੱਚ ਹੈਗਾ, ਤੁਸੀਂ ਘੁੰਡ ਕੱਢਣ ਦੀ ਲੋੜ ਹੀ ਨਹੀਂ, ਕੋਠੇ ਚੜ੍ਹ ਕੇ ਨੱਚੋ, ਠੀਕ ਹੈ। ਜੇ ਤੁਸੀਂ ਕੌਮ ਦੇ ਲਈ ਕੁਛ ਕੀਤਾ ਜਾਂ ਕੌਮ ਦੇ ਲਈ ਕੁਛ ਕਰਨਾ ਚਾਹੁੰਦੇ ਹੋ, ਮੈਂ ਤਾਂ ਇਹ ਵੀ ਮੈਸੇਜ ਦੇਣਾ ਚਾਹੁੰਦਾ ਇਹਨਾਂ ਲੋਕਾਂ ਨੂੰ ਵੀ ਜੇ ਮੰਨ ਲਓ ਗੱਲ ਤੁਸੀਂ ਕਹਿੰਦੇ ਹੋ ਵੀ ਇਹ ਚਿੱਠੀਆਂ ਵੇਚੀਆਂ ਨੇ, ਤੁਹਾਡੀਆਂ ਚਿੱਠੀਆਂ 'ਤੇ ਕੋਈ ਬੰਦਾ ਪੱਕਾ ਨਹੀਂ ਹੋਇਆ, ਉਹ ਡਿਪੋਰਟ ਕਰ ਦਿੱਤਾ, ਵਾਪਸ ਆ ਗਿਆ, ਠੀਕ ਹੈ। ਤੁਸੀਂ ਕੌਮ ਦੇ ਬਹੁਤ ਵੱਡੇ ਨੁਮਾਇੰਦੇ ਹੋ, ਜਰਨੈਲ ਹੋ, ਤੁਸੀਂ ਫਿਰ ਉਹਨਾਂ ਦੀ ਹੈਲਪ ਥੋੜ੍ਹੀ ਬਹੁਤੀ ਕਰ ਦਿਓ। ਜੇ ਮੰਨ ਲਓ ਗੱਲ ਤੁਹਾਨੂੰ ਲੋਕ ਕਹਿੰਦੇ, ਜੇ ਮੈਂ ਕਹਤਾ 25-26 ਅਰਬ ਰੁਪਈਆ ਤੁਸੀਂ ਇਕੱਠਾ ਕੀਤਾ, ਤੁਸੀਂ ਦੱਸੋ ਸੀ ਵੀ ਕਿੱਥੇ ਹੈਗਾ। ਜੇ ਤੁਹਾਡੇ ਕੋਲ ਹੈਗਾ, ਤੁਸੀਂ ਉਹ 30 ਬੰਦੇ ਆ ਆਪਣੇ ਜਿਹੜੇ ਡਿਪੋਰਟ ਹੋ ਕੇ ਆਏ ਆ, ਉਹਨਾਂ ਨੂੰ ਤੁਸੀਂ 20-20 ਲੱਖ ਹੀ ਦੇ ਦਿਓ। ਜੇ 25-26 ਅਰਬ ਰੁਪਈਆ ਤੁਹਾਡੇ ਕੋਲ ਪਿਆ ਹੈਗਾ, ਤੁਸੀਂ 15-15 20-20 ਲੱਖ ਰੁਪਈਆ ਦੇਖੋ, ਉਹਨਾਂ ਦਾ ਕਾਰੋਬਾਰ ਚੱਲ ਪਿਆ ਰਹਿੰਦਾ।
ਬਿਲਕੁਲ ਬਿਲਕੁਲ। ਅੱਛਾ, ਜੇ ਗੱਲ ਕਰੀਏ ਵੀ ਇਹ ਚਿੱਠੀ ਵੰਡਣ ਨਾਲੋਂ ਨੌਜਵਾਨਾਂ ਨੂੰ ਪਾਰਟੀ ਵੱਲੋਂ ਜਾਗਰੂਕ ਹੀ ਕੀਤਾ ਜਾਵੇ ਵੀ Punjab 'ਚ ਰਹਿ ਕੇ ਵੀ ਤੁਸੀਂ ਰੁਜ਼ਗਾਰ ਕਰ ਸਕਦੇ ਹੋ, ਵੀ ਚਿੱਠੀ ਦੇ ਕੇ ਉਸ ਨੂੰ ਵੇਚ ਕੇ ਆਪਣਾ ਕਹਿ ਸਕਦੇ ਹਾਂ ਵੀ ਕਿਸੇ ਤਰੀਕੇ ਨਾਲ ਪੈਸਾ ਇਕੱਠਾ ਕਰਨ ਨਾਲੋਂ ਜੇ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾ ਤਾਂ ਇਹ ਕੁਝ ਹੋਵੇ ਹੀ ਨਾ।
ਦੇਖੋ, ਇਹ ਲੋਕ ਨਹੀਂ ਕਹਿਣਗੇ ਜੀ, ਇਹਨਾਂ ਲੋਕਾਂ ਨੇ ਯੂਥ ਨੂੰ ਭੜਕਾਇਆ, ਯੂਥ ਨੂੰ ਗਲਤ ਸਾਈਡ 'ਤੇ ਕਹਿ ਲਈਏ ਤੋਰਿਆ, ਹੈ ਨਾ। ਇਹ ਤਾਂ ਉਹ ਲੋਕ ਗੱਲ ਕਰ ਸਕਦੇ ਜਿਹੜੇ ਲੋਕ ਕਹਿਣ ਵੀ ਸਾਨੂੰ ਸਾਡੇ ਭਾਰਤ 'ਤੇ ਮਾਣ ਹੈਗਾ, ਸਾਡਾ ਭਾਰਤ ਮਹਾਨ ਹੈਗਾ। ਜਿਵੇਂ ਮੈਂ ਗੱਲ ਕਰਦਾ, ਆਪਾਂ ਯੂਥ ਨੂੰ ਇੱਕ ਤੁਹਾਡੇ ਰਾਹੀਂ ਮੈਸੇਜ ਕਨਵੇ ਕਰਦੇ ਹਾਂ ਵੀ ਤੁਸੀਂ ਯਾਰ ਭਾਰਤ ਵਿੱਚ ਬਹੁਤ ਕੁਛ ਹੈ, Punjab ਵਿੱਚ ਬਹੁਤ ਕੁਛ ਹੈ, ਇਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਹੈ ਨਾ। ਇੱਥੇ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਆਪਣਾ ਬਿਜ਼ਨਸ ਆਪ ਖੜ੍ਹਾ ਕਰੋ ਆਪਣੇ ਬਲਬੂਤੇ 'ਤੇ, ਹੈ ਨਾ, ਅਤੇ ਤੁਹਾਨੂੰ ਫੋਰਨ ਜਾਣ ਦੀ ਲੋੜ ਨਹੀਂ। ਮੈਂ ਇੱਕ ਕੱਲ੍ਹ ਇੰਟਰਵਿਊ ਕੀਤੀ ਸੀ, ਉਹਦੇ ਵਿੱਚ ਮੈਂ ਕਿਹਾ ਸੀ ਜੇ ਤੁਸੀਂ ਅਮਰੀਕਾ ਜਾਓਗੇ ਤੁਹਾਨੂੰ $4000 ਕਮਾਉਣਾ ਪੈਣਾ, ਫਿਰ ਤੁਹਾਡਾ ਘਰ ਪੂਰਾ ਹੋਣਾ। ਕੈਨੇਡਾ ਜਾਓਗੇ ਤੁਹਾਨੂੰ $4000 ਕਮਾਉਣਾ ਪੈਣਾ, ਤੁਹਾਡਾ ਫਿਰ ਘਰ ਪੂਰਾ ਹੋਣਾ। ਤੁਸੀਂ ਇੰਡੀਆ ਵਿੱਚ ਰਹਿ ਕੇ 20-30 ਹਜ਼ਾਰ ਦਾ ਕੰਮ ਵੀ ਜੇ ਇੱਕ ਮਹੀਨੇ ਵਿੱਚ ਕਰ ਲਓਗੇ ਜਾਂ 50,000 ਦਾ ਵੀ ਕਰ ਲਓਗੇ, ਸ਼ਾਇਦ ਤੁਸੀਂ ਇੱਥੇ ਵਧੀਆ ਜ਼ਿੰਦਗੀ ਜੀ ਸਕਦੇ ਹੋ। ਬਾਕੀ ਤਮਾਂ ਤਾਂ ਕਿਸੇ ਦੀ ਭਰਦੀ ਨਹੀਂ ਹੁੰਦੀ। ਹੁਣ ਜਿਹੜੇ ਬੰਦੇ 40 40 50 50 ਲੱਖ ਰੁਪਈਆ, 60 ਲੱਖ ਰੁਪਈਆ ਵੀ ਲਾ ਕੇ ਗਏ ਸੀ, ਉਹਨਾਂ ਨੇ ਕੀ ਖੱਟਿਆ? ਮਾਂ ਪਿਓ ਬਿਲਕਦੇ, ਕੋਈ ਕਹਿੰਦਾ ਮੈਂ ਜ਼ਮੀਨ ਵੇਚਤੀ, ਕੋਈ ਕਹਿੰਦਾ ਮੈਂ ਵਿਆਜ 'ਤੇ ਪੈਸੇ ਚੱਕਿਆ, ਕੋਈ ਕਹਿੰਦਾ ਮੈਂ ਕੋਠੀ ਵੇਚ ਦਿੱਤੀ, ਜਾਣੀ ਕਿ ਵੇਚ ਵੱਟ ਕੇ ਗਏ ਆ। ਠੀਕ ਹੈ, ਨਿਕਲਿਆ ਕੀ? ਹੁਣ ਜਿਨ੍ਹਾਂ ਨੇ ਤੁਹਾਨੂੰ ਹੱਲਾ ਸ਼ੇਰਿੰਗ ਦਿੱਤੀਆਂ ਸੀ, ਤੁਸੀਂ ਸਾਡੀ ਚਿੱਠੀ ਲੈ ਜਾਓ ਬਾਹਰ ਪੱਕੇ ਹੋ ਜਾਓਗੇ, ਉਹਨਾਂ ਤਾਂ ਹਾਂ ਦਾ ਨਾਰਾ ਵੀ ਨਹੀਂ ਮਾਰਿਆ, ਉਲਟਾ ਆਪਣੇ ਬਚਾਅ ਦੇ ਲਈ ਇੰਟਰਵਿਊ ਕਰੀ ਜਾਂਦੇ ਆ। ਤੁਸੀਂ ਇਮਾਨਦਾਰੀਆਂ ਦੀ ਜਾਂ ਜਿਹੜੇ ਬੰਦਿਆਂ ਨੇ ਇਹ ਹੱਲਾ ਸ਼ੇਰੀਆਂ ਦਿੱਤੀਆਂ ਸੀ ਉਹਨਾਂ ਦੀ ਇੱਕ ਇੰਟਰਵਿਊ ਦਿਖਾਓ, ਜੋ ਯੂਥ ਨੂੰ ਉਹਨਾਂ ਨੇ ਕੀ ਕਿਹਾ ਹੋਵੇ ਵੀ ਤੁਸੀਂ ਆਪਣੇ ਭਾਰਤ ਵਿੱਚ ਰਹੋ, ਤੁਸੀਂ ਆਪਣੇ ਬਲਬੂਤੇ 'ਤੇ ਖੜ੍ਹੇ ਹੋ, ਇੱਦਾਂ ਨਹੀਂ ਕਹਿ ਰਹੇ। ਠੀਕ ਹੈ, ਨੁਕਸ ਕੱਢੀ ਜਾਂਦੇ ਆ। ਉੱਥੇ ਪੰਨੂ ਬੈਠਾ ਉਹ ਕਰੀ ਜਾਂਦਾ ਮੈਂ ਟਰੰਪ ਦੇ ਨਾਲ ਮੀਟਿੰਗ ਕਰੂੰਗਾ, ਇੱਧਰ ਸਾਡੇ ਮਨ ਵਰਗੇ ਕਹੀ ਜਾਂਦੇ ਆ।
ਤਾਂ ਲੱਗਦਾ ਨਹੀਂ ਵੀ ਇਸ ਕਾਰਵਾਈ ਤੋਂ ਬਾਅਦ ਜਿਹੜੀ ਟਰੰਪ ਨੇ ਕਾਰਵਾਈ ਕੀਤੀ ਹੈ, ਹੋਰ ਵੀ ਨੌਜਵਾਨ ਪੋਸਟ ਪਾ ਕੇ ਸਾਂਝੀ ਕੀਤੀ ਹੈ ਟਰੰਪ ਨੇ ਵੀ ਹੋਰ ਵੀ ਜਿਹੜੇ ਨੌਜਵਾਨ ਡਿਪੋਰਟ ਕੀਤੇ ਜਾਣੇ ਆ, ਤਾਂ ਕਿਤੇ ਨਾ ਕਿਤੇ ਇਹ ਕਾਰੋਬਾਰ ਵੀ ਰੁਕ ਜਾਣਾ, ਜਿਵੇਂ ਤੁਸੀਂ ਕਹਿੰਦੇ ਵੀ ਚਿੱਠੀਆਂ ਵੇਚ-ਵੇਚ ਕੇ ਇੱਕ ਕਾਰੋਬਾਰ ਸ਼ੁਰੂ ਕੀਤਾ, ਤਾਂ ਉਹ ਵੀ ਬੰਦ ਹੋ ਜਾਣਾ ਤੇ ਕਿਤੇ ਨਾ ਕਿਤੇ ਅਕਲ ਵੀ ਆ ਜਾਣੀ ਲੋਕਾਂ ਨੂੰ ਵੀ ਇਲੀਗਲ ਤਰੀਕੇ ਨਾਲ ਰਹਿਣਾ ਕਿਸੇ ਦੇਸ਼ ਦੇ ਵਿੱਚ ਅਪਰਾਧ ਹੁੰਦਾ।
ਦੇਖੋ, ਜਿਹੜੀ ਰਿਸਰਚ ਹੈ ਨਾ ਅਮਰੀਕਾ ਦੀ, ਜਿਹੜੇ ਅੰਕੜੇ ਆਪਣੇ ਕੋਲ ਆਏ ਨੇ, ਉਹ 4 ਮਿਲੀਅਨ ਲੋਕਾਂ ਨੂੰ ਡਿਪੋਰਟ ਕਰਨਾ ਉਹਨਾਂ ਨੇ, ਜਿਨ੍ਹਾਂ ਵਿੱਚ 1 ਮਿਲੀਅਨ ਭਾਰਤੀ ਹੋਣਗੇ ਮੰਨ ਕੇ ਚੱਲੋ, ਜਿਨ੍ਹਾਂ ਵਿੱਚ 5-7 ਲੱਖ ਬੰਦਾ ਉਹ ਘੱਟੋ ਘੱਟ Punjab ਦਾ ਹੋਊਗਾ ਮੰਨ ਕੇ ਚੱਲੋ।
ਬਿਲਕੁਲ
ਠੀਕ ਹੈ, ਉਹ ਡਿਪੋਰਟ ਕਰਨਗੇ ਹੀ ਕਰਨਗੇ ਜੀ, ਕਿਉਂਕਿ ਇੱਕ ਤਾਂ ਪ੍ਰੋਬਲਮ ਸਾਡੀ ਪਤਾ ਕੀ ਹੈ, ਅਸੀਂ ਜਿਹੜੇ ਦੇਸ਼ ਵਿੱਚੋਂ ਗਏ ਹਾਂ ਉਹ ਦੇਸ਼ ਵਿੱਚ ਅਸੀਂ ਬਹੁਤ ਵੱਡੇ ਵੱਡੇ ਫਰਾਡ ਕੀਤੇ ਆ। ਇੱਥੋਂ ਕੋਈ ਗੈਂਗਸਟਰ ਗਿਆ, ਕੋਈ ਬੈਂਕ ਦਾ ਘਪਲਾ ਕਰਕੇ ਗਿਆ, ਕੋਈ ਚੋਰੀ ਠੱਗੀ ਕਰਕੇ ਗਿਆ, ਠੀਕ ਹੈ, ਕੋਈ ਬਲਾਤਕਾਰੀ ਸੀ, ਹੈ ਨਾ, ਅਤੇ ਉਹ ਬੰਦੇ ਗਏ ਹੋਏ ਨੇ। ਹੁਣ ਜਿਹੜੇ ਬੰਦੇ ਰਿਪੋਰਟ ਕੀਤੇ ਆ ਰਹੇ ਨੇ ਇੱਥੋਂ, ਹੁਣ ਵੀ ਜਿਹੜੇ ਕੁਛ ਬੰਦੇ ਸੀ ਜਿਹੜੇ ਪੀਓ ਹੋਏ ਹੋਏ ਸੀਗੇ, ਭਗੌੜੇ ਹੋਏ ਸੀ, ਉਹ ਸਿੱਧੇ ਕੋਰਟ ਦੇ ਵਿੱਚ ਪੇਸ਼ ਕਰਕੇ ਅਗਲੇ ਜੇਲ੍ਹਾਂ ਵਿੱਚ ਲੈ ਗਏ। ਠੀਕ ਹੈ, ਇੱਦਾਂ ਦੇ ਬੰਦੇ ਨੂੰ ਉਹ ਕਿੱਦਾਂ ਰੱਖਣਗੇ ਉੱਥੇ? ਨਾਲੇ ਨਾ ਤੁਸੀਂ ਗੱਲ ਇੱਕ ਹੋਰ ਸੁਣੋ, ਜਿਹੜਾ ਟਰੰਪ ਹੈ ਜੀ ਦੂਜੀ ਵਾਰੀ ਉਹ ਰਾਸ਼ਟਰਪਤੀ ਬਣਿਆ।
ਬਿਲਕੁਲ।
ਠੀਕ ਹੈ, ਅਮਰੀਕਾ ਦੇ ਲੋਕਾਂ ਦੀ ਕਮਿਟਮੈਂਟ ਸੀ ਵੀ ਜੇ ਤੁਸੀਂ ਅਮਰੀਕਾ ਦੀ ਗੰਦਗੀ ਸਾਫ਼ ਕਰੋਗੇ ਅਸੀਂ ਤੁਹਾਨੂੰ ਵੋਟ ਤਾਂ ਦੇਵਾਂਗੇ। ਅਗਲੇ ਆਪਣੇ ਲੋਕਾਂ ਦੀ ਗੱਲ ਸੁਣਨਗੇ, ਅਗਲੇ ਆਪਣਿਆਂ ਦੇ ਸਕੇ ਨੇ ਨਾ।
ਉਹਨਾਂ ਨਾਲ ਵਾਅਦਾ ਵੀ ਕੀਤਾ ਸੀ ਟਰੰਪ ਨੇ, ਕਿਉਂਕਿ ਇਲੈਕਸ਼ਨ ਕੈਂਪੇਨ ਦੇ ਦੌਰਾਨ ਵੀ ਇਹ ਗੱਲ ਕਹੀ ਗਈ ਸੀ ਵੀ ਜਿਹੜੇ ਤੁਹਾਡੇ ਨਾਲ ਵਾਅਦੇ ਕੀਤੇ ਜਾਣੇ ਆ ਹੁਣ ਵੀ 5 ਸਾਲ ਨਹੀਂ ਮਿਲੇ ਟਰੰਪ ਨੂੰ ਪਹਿਲਾਂ, ਤਾਂ ਉਸ ਤੋਂ ਬਾਅਦ ਇਹ ਵਾਅਦੇ ਵੀ ਲੋਕਾਂ ਦੇ ਨਾਲ ਕੀਤੇ ਗਏ ਸੀ।
ਦੇਖੋ, ਸਭ ਤੋਂ ਵੱਡਾ ਅਮਰੀਕਾ ਦੀ ਰਾਜਨੀਤੀ ਵਿੱਚ ਜਿਹੜਾ ਟਰਨਿੰਗ ਪੁਆਇੰਟ ਹੈਗਾ ਉਹ ਇਸੇ ਵਿਸ਼ੇ 'ਤੇ ਹੈ। ਠੀਕ ਹੈ, ਲੋਕਾਂ ਦੇ ਨਾਲ ਜਿਹੜੀ ਕਮਿਟਮੈਂਟ ਕੀਤੀ ਸੀ ਉਹ 'ਤੇ ਉਹ ਖਰੇ ਉਤਰੇ ਆ, ਉਹਨਾਂ ਦਾ ਪ੍ਰਚਾਰ ਹੀ ਇਹ ਸੀਗਾ। ਦੇਖੋ, ਤੁਸੀਂ ਜਿਹੜੇ ਮੁਲਕਾਂ ਵਿੱਚ ਜਾ ਕੇ ਰਹਿ ਰਹੇ ਹੋ ਹਨਾ, ਉਹਨਾਂ ਮੁਲਕਾਂ ਦਾ ਕਾਇਦਾ ਕਾਨੂੰਨ ਤੁਹਾਨੂੰ ਮੰਨਣਾ ਪਊਗਾ। ਸਾਡੇ ਲੋਕਾਂ ਨੇ ਜਿਵੇਂ ਇੱਥੇ ਧਰਨੇ ਦਾ ਟ੍ਰੈਂਡ ਬਣਾਤਾ ਸੀ, ਗੁੰਡਾਗਰਦੀ ਕਰਦੇ ਸੀ, ਇੱਦਾਂ ਹੀ ਉੱਥੇ ਜਾ ਕੇ ਕਰਨ ਲੱਗੇ ਸੀ।
ਮੈਂ ਉਹਨਾਂ ਮੁਲਕਾਂ ਵਿੱਚ ਰਿਹਾ ਜੀ, ਇਹੋ ਜਿਹੇ ਲੋਕ ਨੇ, ਤੁਸੀਂ ਕਿਤੇ ਵੀ ਖੜੇ ਗੱਲਬਾਤ ਕਰਦੇ ਹੋ, ਤੁਹਾਡੇ ਵਿੱਚ ਉਹ ਇੰਟਰਸਟ ਨਹੀਂ ਕਰਨਗੇ ਤੁਹਾਡੀ ਗੱਲ ਸੁਣਨ ਦਾ।
ਬਿਲਕੁਲ।
ਸਾਡੇ ਲੋਕ ਕੰਧਾਂ ਨਾਲ ਕੰਨ ਲਾ ਲਾ ਕੇ ਗੱਲਾਂ ਸੁਣਦੇ ਆ। ਉਹ ਲੋਕ ਸਾਡੇ ਲੋਕਾਂ ਤੋਂ ਥੋੜ੍ਹੇ ਜਿਹੇ ਖਿਝੇ ਹੋਏ ਸੀ, ਚਿੜੇ ਹੋਏ ਸੀਗੇ, ਠੀਕ ਹੈ। ਸਾਡੇ ਲੋਕ ਜਿਹੜੇ ਇੱਥੇ ਗੰਦ ਪਾ ਕੇ ਗਏ ਨੇ ਨਾ, ਉਹੀ ਅਮਰੀਕਾ ਦੇ ਵਿੱਚ ਗੰਦ ਪਾਉਣਾ ਚਾਹੁੰਦੇ ਸੀ। ਅਗਲੇ ਕਿਉਂ ਗੰਦ ਪਾਉਣ ਦੇਣਗੇ?
ਬਿਲਕੁਲ।
ਉਹ ਲੋਕਾਂ ਨੇ ਸਾਡੇ ਭਾਰਤ 'ਤੇ ਰਾਜ ਕੀਤਾ ਹੋਇਆ, ਸਾਡੇ ਨਾਲੋਂ ਅਕਲਮੰਦ ਜ਼ਿਆਦਾ ਨੇ, ਇਹ 'ਚ ਕੋਈ ਦੋ ਰਾਵਾਂ ਨਹੀਂ।
ਅੱਛਾ, ਅਖੀਰ ਦੇ ਵਿੱਚ ਇੱਕ ਸਵਾਲ ਵੀ ਜਿਹੜੀ ਨੌਜਵਾਨ ਪੀੜ੍ਹੀ ਅੱਜ ਵਾਪਸ ਪਰਤੀ ਹੈ, ਕੁਝ ਉਮੀਦਾਂ ਸੀ ਉਹਨਾਂ ਦੀਆਂ ਪਰਿਵਾਰ ਦੇ ਲਈ ਕਰਨੇ, ਤੇ ਪਰਿਵਾਰ ਨੇ ਵੀ ਕੁਝ ਇਹ ਸੋਚ ਕੇ ਭੇਜਿਆ ਸੀ ਵੀ ਘਰ ਦੇ ਜਿਹੜੇ ਦੁੱਖ ਤਕਲੀਫਾਂ ਦੂਰ ਹੋਣਗੀਆਂ, ਪਰ ਅੱਜ ਉਹ ਵਾਪਸ ਪਰਤੇ ਹੈ, ਤਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਜਾਂ ਹੋਰ ਨੌਜਵਾਨ ਪੀੜ੍ਹੀ ਜਿਹੜੀ ਇਸ ਤਰੀਕੇ ਦੇ ਨਾਲ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਜਾਣਾ ਚਾਹੁੰਦੀ ਹੈ ਵੀ ਇਲੀਗਲ ਤਰੀਕੇ ਦੇ ਨਾਲ ਕਿਸੇ ਤਰੀਕੇ ਸੈਟਅਪ ਹੋ ਜਾਈਏ, ਤਾਂ ਉਹਨਾਂ ਨੂੰ ਕੀ ਸੁਨੇਹਾ ਦਓਗੇ?
ਦੇਖੋ, ਹਰੇਕ ਬੰਦਾ ਇਹ ਕਹਿੰਦਾ ਜੀ ਮੈਨੂੰ ਦੋ ਰੋਟੀਆਂ ਦੀ ਲੋੜ ਹੈ, ਹਨਾ, ਤੇ ਉਹ ਸਾਨੂੰ ਸਭ ਨੂੰ ਪਤਾ ਹੈ। ਦੋ ਰੋਟੀਆਂ ਫਿਰ ਜਦੋਂ ਤੁਸੀਂ ਖਾਣੀਆਂ, ਫਿਰ ਆਪਣੇ ਸਬਰ ਸੰਤੋਖ ਦੇ ਨਾਲ ਆਪਣਾ ਕੋਈ ਕਾਰੋਬਾਰ ਕਰੋ ਨਾ ਇੱਥੇ। ਹੁਣ ਜੇ ਤੁਸੀਂ ਕਹਿੰਦੇ ਹੋ ਵੀ ਅਸੀਂ Punjab ਵਿੱਚੋਂ, ਮੈਂ ਉਹ ਸ਼ਬਦ ਨਾ ਵਰਤਾਂ, ਪ੍ਰਵਾਸੀ ਮਜ਼ਦੂਰ ਭਜਾਉਣੇ ਆ, ਠੀਕ ਹੈ, ਤੇ ਫਿਰ ਭੱਜਦਿਆਂ ਨੂੰ ਬਾਣ ਇੱਕੋ ਜਿਹਾ, ਅਗਲੇ ਵੀ ਫਿਰ ਤੁਹਾਨੂੰ ਇਹੀ ਕਹਿੰਦੇ ਸੀ ਵੀ ਪ੍ਰਵਾਸੀ ਮਜ਼ਦੂਰ ਭਜਾਉਣੇ ਆ, ਅਗਲੇ ਨੇ ਭਜਾ ਤੇ, ਠੀਕ ਹੈ।
ਬਿਲਕੁਲ ਬਿਲਕੁਲ।
ਉਹ ਵਿਦੇਸ਼ੀ ਕਹਿ ਦੇਣਗੇ, ਅਸੀਂ ਪ੍ਰਵਾਸੀ ਕਹਿ ਤਾ, ਠੀਕ ਹੈ। ਮੈਂ ਮੈਸੇਜ ਤੁਹਾਡੇ ਜ਼ਰੀਏ ਇੱਕ ਦੇਣਾ ਚਾਹੁੰਦਾ, ਜਿਹੜੇ ਸਾਡੇ ਦੋਸਤ ਮਿੱਤਰ ਜਾਂ ਨੌਜਵਾਨ ਸੁਣਨਗੇ। ਦੇਖੋ, ਯੂਪੀ ਬਿਹਾਰ ਤੋਂ ਜਿਹੜੇ ਪ੍ਰਵਾਸੀ ਆਏ ਯਾਰ, ਉਹ ਦੋ ਸ਼ੂਟ ਪਾ ਕੇ ਲੈ ਕੇ ਆਏ ਸੀ ਆਪਣੇ ਬੈਗ ਵਿੱਚ, ਹਨਾ। ਇੱਥੇ ਕੋਠੀਆਂ ਖੜ੍ਹੀਆਂ ਕਰ ਲਈਆਂ, ਵੱਡੇ ਵੱਡੇ ਬਿਜ਼ਨਸ ਖੜ੍ਹੇ ਕਰ ਲਏ, ਕੋਠੀਆਂ ਘਰਾਂ ਦੇ ਮਾਲਕ ਨੇ ਉਹ ਅੱਜ, ਹਨਾ। ਉਹਨਾਂ ਦੇ ਬੱਚੇ ਵੱਡੇ ਵੱਡੇ ਸਕੂਲਾਂ 'ਚ ਪੜ੍ਹ ਰਹੇ ਨੇ।
ਬਿਲਕੁਲ।
ਫਿਰ ਤੁਸੀਂ ਕਿਉਂ ਕਹਿੰਦੇ ਹੋ ਵੀ Punjab ਵਿੱਚ ਕੰਮ ਹੈ ਨਹੀਂ? ਮਤਲਬ ਤਾਂ ਇਹ ਹੈ ਨਾ ਵੀ ਅਸੀਂ ਕਹਿੰਦੇ ਹਾਂ ਵੀ ਅਸੀਂ ਤਾਂ ਜੀ ਕਾਊਂਟਰ 'ਤੇ ਬਹਿ ਕੇ ਚੈੱਕ ਸਾਈਨ ਕਰਨਾ, ਇੱਦਾਂ ਨਹੀਂ ਹੋਣਾ, ਮਿਹਨਤ ਕਰਨੀ ਪੈਣੀ ਹੈ। ਹੁਣ ਜਿਹੜੇ ਬੰਦੇ ਇੱਥੋਂ 40 40 50 50 60 60 ਲੱਖ ਰੁਪਈਆ ਲਾ ਕੇ ਗਏ ਨੇ, ਕਿ ਉਹ ਸਰਕਾਰੀ ਜੋਬਾਂ ਕਰਦੇ ਆ ਉੱਥੇ? ਉੱਥੇ ਪ੍ਰਾਈਵੇਟ ਜੋਬਾਂ ਹੀ ਕਰਦੇ ਸੀ। ਜਿਹੜੇ ਬੰਦੇ ਆਪਣਾ ਵਾਸ਼ਰੂਮ ਇੱਥੇ ਸਾਫ਼ ਨਹੀਂ ਕਰ ਸਕਦੇ, ਹਨਾ, ਮੈਂ ਹੈਂਡੀਕੈਪ ਬੰਦਾ, ਮੈਂ ਇਸ਼ਨਾਨ ਕਰਨ ਤੋਂ ਪਹਿਲਾਂ 5 ਮਿੰਟ ਵਾਸ਼ਰੂਮ 'ਤੇ ਲਾਉਣਾ ਸਾਫ਼ ਕਰਨ ਵਾਸਤੇ, ਮੇਰਾ ਕਰਮ ਹੈ ਉਹ। ਤੇ ਤੁਸੀਂ ਗੋਰਿਆਂ ਦੀਆਂ ਟੋਇਲਟਾਂ ਸਾਫ਼ ਕਰ ਸਕਦੇ ਹੋ ਉੱਥੇ, ਤੁਸੀਂ ਆਪਣੇ ਘਰ ਦੇ ਵਿੱਚ ਕੰਮ ਕਰਨ ਨੂੰ ਤਿਆਰ ਨਹੀਂ। ਇੱਕ ਬੇਨਤੀ ਸੁਣਿਓ, ਜਿਹੜੇ ਬੰਦੇ ਇੰਡੀਆ ਵਿੱਚ ਡੱਕਾ ਤੋੜ ਕੇ ਦੂਹਰਾ ਨਹੀਂ ਕਰਦੇ ਸੀ ਨਾ, ਤੇ ਉਹ ਕਿਸੇ ਵੀ ਕੰਟਰੀ ਵਿੱਚ ਚਲੇ ਜਾਣ, ਉੱਥੇ ਵੀ ਕੁਛ ਨਹੀਂ ਕਰ ਸਕਦੇ।
ਬਿਲਕੁਲ।
ਉਹਨਾਂ ਕੰਟਰੀਆਂ ਦੇ ਜਿਹੜੇ ਲੋਕ ਨੇ ਨਾ, ਉਹਨਾਂ ਨੂੰ ਸ਼ਾਰਪ ਦਿਮਾਗ ਲੋਕ ਚਾਹੀਦੇ ਨੇ, ਠੀਕ ਹੈ। ਜਿਹੜੇ ਮਿਹਨਤਕਸ਼ ਲੋਕ ਨੇ ਉਹ ਲੋਕ ਚਾਹੀਦੇ ਨੇ। ਵੇਲਣਾਂ ਦੀ ਉਹਨਾਂ ਨੂੰ ਵੀ ਲੋੜ ਹੈ ਨਹੀਂ। ਤੁਸੀਂ ਕਹਿੰਦੇ ਹੋ ਰੱਬ ਨੂੰ ਲੋੜ ਸੀ ਇਹ ਬੰਦਾ, ਤਾਂ ਰੱਬ ਨੇ ਆਪਣੇ ਕੋਲ ਸੱਦ ਲਿਆ, ਠੀਕ ਹੈ। ਰੱਬ ਨੂੰ ਵੀ ਵੇਲਣਾਂ ਦੀ ਲੋੜ ਹੈ ਨਹੀਂ, ਰੱਬ ਨੂੰ ਵੀ ਜਿਹੜੇ ਵਧੀਆ ਬੰਦੇ ਨੇ ਨਾ, ਰੱਬ ਵੀ ਉਹਨਾਂ ਨੂੰ ਹੀ ਚਾਹੁੰਦਾ, ਠੀਕ ਹੈ।
ਕਿਰਤ ਕਰਨ ਵਾਲੇ
ਤੇ ਉਹ ਕੰਟਰੀਆਂ ਕਦੇ ਨਹੀਂ ਚਾਹੁਣਗੀਆਂ ਵੀ ਸਾਡੀ ਕੰਟਰੀ ਵਿੱਚ ਵਿਹਲੇ ਲੋਕ ਆਉਣ। ਇੱਥੇ ਭੁੱਖਮਰੀ ਦੀ ਗੱਲ ਕਰ ਲਓ, ਬੇਰੁਜ਼ਗਾਰੀ ਦੀ ਗੱਲ ਕਰ ਲਓ, ਨਸ਼ਿਆਂ ਦੀ ਗੱਲ ਕਰ ਲਓ, ਗੁੰਡਾਗਰਦੀ ਦੀ ਗੱਲ ਕਰ ਲਓ, ਰੱਜ ਕੇ ਸਾਡੇ ਇੰਡੀਆ ਵਿੱਚ ਹੋ ਰਹੀ ਹੈ। ਕਿ ਉਹਨਾਂ ਕੰਟਰੀਆਂ ਨੂੰ ਪਤਾ ਨਹੀਂ ਸਾਡੀ ਕੰਟਰੀ ਬਾਰੇ? ਬਿਲਕੁਲ ਪਤਾ ਵੀ ਜਿੱਦਾਂ ਇਹ Punjab ਵਿੱਚ, ਇੰਡੀਆ ਵਿੱਚ ਗੰਦ ਪਾਉਂਦੇ ਆ ਨਾ, ਵੀ ਉੱਦਾਂ ਗੰਦ ਸਾਡੇ ਪਾ ਰਹੇ ਨੇ, ਤੇ ਉਹਨਾਂ ਨੇ ਪਰਵਾਹ ਨਹੀਂ ਕੀਤਾ।
ਸਾਡੇ ਆ ਕੇ ਪਾਉਣ।
ਅੱਜ ਜਿਹੜੇ ਬੰਦੇ ਸਾਨੂੰ ਸਵਾਲ ਕਰ ਰਹੇ ਨੇ ਹਿੰਦੁਸਤਾਨ ਵਾਲੇ, ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਇੰਡੀਅਨ ਸਟੇਟ ਨੇ ਦਲਾਈ ਲਾਮਾ ਨੂੰ ਅਸਾਈਲਮ ਦਿੱਤਾ ਕਿ ਨਹੀਂ ਦਿੱਤਾ ਧਰਮਸ਼ਾਲਾ 'ਚ? ਜਿਹੜਾ ਅਫਗਾਨਿਸਤਾਨ ਦਾ ਉਹ ਪ੍ਰੈਜ਼ੀਡੈਂਟ ਰਿਹਾ ਹੈ ਕਰਜ਼ਾਈ ਸ਼ਿਮਲੇ ਦੇ ਵਿੱਚ, ਉਹਨੂੰ ਵੀ ਤੁਸੀਂ ਪੋਲੀਟੀਕਲ ਅਸਾਈਲਮ ਦਿੱਤਾ ਹੈ। ਹੁਣ ਦੇਖੋ, ਜਿਹੜੀ ਸ਼ੇਖ ਹਸੀਨਾ ਹੈ, ਉਹਨੂੰ ਵੀ ਹਿੰਦੁਸਤਾਨ ਨੇ ਅਸਾਈਲਮ ਦਿੱਤਾ ਹੈ। ਤੇ ਅਸਾਈਲਮ ਦੇ ਵਿੱਚ ਕ੍ਰਾਈਟੀਰੀਆ ਹੈਗਾ, ਅਸਾਈਲਮ ਦਾ ਮਤਲਬ ਹੁੰਦਾ ਹੈ ਕਿ ਬੰਦੇ ਦੀ ਜਾਨ ਨੂੰ ਉਸ ਦੇਸ਼ ਦੇ ਵਿੱਚ ਖਤਰਾ ਹੈਗਾ ਹੈ, ਉਹਦੀ ਲਾਈਫ ਲਿਬਰਟੀ ਨੂੰ ਪ੍ਰੋਟੈਕਸ਼ਨ ਕਰਦਾ ਹੈ ਅਸਾਈਲਮ ਦੇ ਕੇ।
ਪਰ ਇਹਦੇ 'ਚ ਮੇਰੇ ਪੁੱਛਣ ਦਾ ਭਾਵ ਇਹ ਹੈ ਵੀ ਇਹ ਚੀਜ਼ ਜੇ ਕਹੀਏ ਕਿ ਚਲੋ ਇਹ ਤਾਂ ਆ ਗਿਆ, ਇਹਦੇ ਤਹਿਤ ਤਾਂ ਕੋਈ ਵੀ ਕਰ ਸਕਦਾ ਜਾ ਕੇ, ਜਿਹੜਾ ਆਪਦੇ ਆਪ ਨੂੰ ਪ੍ਰੂਫ ਕਰਦੇ ਉਹ ਕਰ ਸਕਦਾ। ਮਾਨ ਦੀ ਚਿੱਠੀ ਤੇ ਆਖਰਕਾਰ ਮਾਨ ਨੂੰ ਰਿਕੋਗਨਾਈਜ਼ ਕੀ ਬਾਹਰਲਾ ਦੇਸ਼ ਕਰਦਾ ਹੈ ਜਾਂ ਅਮਰੀਕਾ ਕਰਦਾ ਹੈ ਜਾਂ ਯੂਐਨ ਨੇ ਕਰਿਆ ਹੈ? ਮੇਰੇ ਪੁੱਛਣ ਦਾ ਭਾਵ ਇਹ ਹੈ ਵੀ ਉਹਨਾਂ ਨੂੰ ਰਿਕੋਗਨਾਈਜ਼ ਕੌਣ ਕਰਦਾ?
ਸਾਨੂੰ ਯੂਐਨ ਵੀ ਰੈਕੋਗਨਾਈਜ਼ ਕਰਦੀ ਹੈ, ਜਿੰਨੀ ਹਿਊਮਨ ਰਾਈਟਸ ਦੇ ਵਿੱਚ ਬਲੀਵ ਕਰਦੇ ਨੇ, ਜਿੰਨੀਆਂ ਸਟੇਟਾਂ ਨੇ ਯੂਰਪੀਅਨ, ਚਾਹੇ ਉਹ ਅਮਰੀਕਨ ਹੈਗੀਆਂ ਨੇ, ਹਨਾ, ਚਾਹੇ ਆਸਟ੍ਰੇਲੀਆ ਹੈ, ਉਹ ਸਾਰੇ ਆਪਾਂ ਨੂੰ ਰੈਕੋਗਨਾਈਜ਼ ਕਰਦੇ ਨੇ। ਉੱਥੇ ਉਹਨਾਂ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਧਿਰ ਹੈਗੀ ਹੈ ਜਿਹੜੀ ਸਿੱਖਾਂ ਦੀ ਆਜ਼ਾਦੀ ਦੀ ਗੱਲ ਕਰ ਰਹੀ ਹੈ। ਸੋ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਹੁਣ ਸਾਡਾ ਇੱਥੇ ਕ੍ਰਾਈਟੀਰੀਆ ਹੈਗਾ, ਸਾਡੇ ਕੋਲ ਜਦੋਂ ਬੰਦੇ ਆਉਂਦੇ ਨੇ, ਸਾਡਾ ਕ੍ਰਾਈਟੀਰੀਆ ਹੈਗਾ ਕਿ ਦੋ ਗੱਲਾਂ ਨੇ। ਇੱਕ ਤੋਂ ਕਿਸੇ ਕਾਤਲ ਪੁਲਿਸ ਅਫਸਰ ਦਾ ਮੁੰਡਾ ਨਹੀਂ ਹੋਣਾ ਚਾਹੀਦਾ ਜਿਹੜਾ ਸਿੱਖਾਂ ਦੀ ਨਸਲਕੁਸ਼ੀ 'ਚ ਇਨਵੋਲਵ ਹੋਏ। ਦੂਸਰਾ, ਉਹ ਬੰਦੇ ਦਾ ਕੋਈ ਸਿੱਖੀ ਵਿਰੋਧੀ ਕੋਈ ਕੰਮ ਨਹੀਂ ਹੋਣਾ ਚਾਹੀਦਾ। ਜਿਹੜਾ ਇਹਨਾਂ ਦੋ ਗੱਲਾਂ ਦੇ ਵਿੱਚ ਫਾਲ ਨਹੀਂ ਕਰਦਾ ਹੈ, ਸਾਡਾ ਕੋਈ ਜਥੇਦਾਰ ਉਹਦੀ ਸਿਫਾਰਿਸ਼ ਕਰਦੇ, ਅਸੀਂ ਉਹਨੂੰ ਚਿੱਠੀ ਦੇ ਦਿੰਦੇ ਹਾਂ। ਤੇ ਇਹ ਜਿਹੜੀ ਚਿੱਠੀ ਹੈ, ਲਗਾਤਾਰ ਲੰਬਾ ਸਮਾਂ 25-30 ਸਾਲ ਅਸੀਂ ਲੋਕਾਂ ਨੂੰ ਮੁਫਤ ਦਿੱਤੀ ਹੈ।
ਪਰ ਪੈਸਿਆਂ ਵਾਲੀ ਗੱਲ ਵੀ ਆਈ ਵਿੱਚ ਤਾਂ।
ਸਾਡਾ ਪੈਸੇ ਹੁਣ ਕਿਉਂਕਿ ਪਾਰਟੀ ਪੋਲੀਟੀਕਲੀ ਜਿਹੜੀ ਹੈ, ਸਾਡੇ ਕੋਲ ਜਿਹੜੇ ਰਿਸੋਰਸਸ ਦੀ ਘਾਟ ਹੈ, ਪਾਰਟੀ ਨੇ 17-18 ਫੰਕਸ਼ਨ ਸਾਲ ਦੇ ਕਰਨੇ ਹੁੰਦੇ ਨੇ। ਸੋ ਜੇ ਕਿਸੇ ਨੂੰ ਕੁਝ ਲੱਗਦਾ ਹੈ ਤਾਂ ਉਹ ਆਪਦੀ ਮਰਜ਼ੀ ਨਾਲ ਦੇ ਦਿੰਦਾ ਹੈ, ਕਿਉਂਕਿ ਕਿਸੇ ਨੂੰ ਬੱਸਸ ਦਾ ਪ੍ਰਬੰਧ ਕਰਨ ਲਈ ਕਹਿ ਦਈਦਾ ਹੈ, ਕਿਸੇ ਨੂੰ ਕੁਝ ਛੋਟੇ ਛੋਟੇ ਜਿਹੜੇ ਅਰੇਂਜਮੈਂਟਸ ਨੇ ਉਹ ਬੰਦੇ ਵਲੰਟੀਅਰਲੀ ਕਰ ਦਿੰਦੇ ਨੇ।
ਯਾਨੀ ਕਿ ਇਮੀਗ੍ਰੇਸ਼ਨ ਵਾਲੇ ਵਾਂਗੂ ਪੱਕਾ ਕੋਈ ਇਹ ਨਹੀਂ ਹੈਗਾ ਵੀ ਇੰਨੇ ਪੈਸੇ ਲੱਗਣਗੇ ਲੱਗਣਗੇ, ਤਾਂ ਇਹ ਹੈ ਵੀ ਅਗਲੇ ਦੇ ਹਾਲਾਤ ਤੇ ਵੀ ਹੈ, ਜੇਕਰ ਕੋਈ ਨਹੀਂ ਵਾਲਾ ਤਾਂ ਤੁਸੀਂ ਉਹਨੂੰ ਊਂ ਵੀ ਦੇ ਦਿੰਦੇ ਹੋ।
ਨਹੀਂ, ਬਿਲਕੁਲ ਜੀ ਹੈ। ਲਗਾਤਾਰ ਇਹ ਤੇ 2015 ਤੋਂ ਬਾਅਦ ਸ਼ੁਰੂ ਕੀਤਾ ਹੈ ਫੰਡਿੰਗ ਲਈ। 15 ਤੱਕ ਸਾਰੀਆਂ ਚਿੱਠੀਆਂ ਮੁਫਤ ਦਿੱਤੀਆਂ ਨੇ, ਕਿਸੇ ਕੋਲੋਂ ਕੋਈ ਪੈਸਾ ਨਹੀਂ ਲਿਆ ਹੈਗਾ। ਤੇ ਹੁਣ ਸਾਡਾ ਇਸ਼ੂ ਇਹ ਹੈਗਾ ਕਿ ਜਿਹੜਾ ਹੁਣ ਇੱਥੇ ਮੀਡੀਆ ਦੇ ਵਿੱਚ ਪ੍ਰੋਪੋਗੇਟ ਕੀਤਾ ਜਾ ਰਿਹਾ ਹੈ, ਇਹ ਵੇਖੋ ਕਿ ਜਿੰਨੇ ਜਹਾਜ਼ ਉਤਰਿਆ ਅੰਮ੍ਰਿਤਸਰ, ਉਹਦੇ ਵਿੱਚ ਸਾਰੇ ਜਿਹੜੇ ਸੀ ਇਰੈਗੂਲਰ ਇਮੀਗ੍ਰੈਂਟ ਸੀ, ਅਸਾਈਲਮ ਵਾਲਾ ਕੋਈ ਬੰਦਾ ਨਹੀਂ। ਹੁਣ ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਕਾਨੂੰਨ ਹੈ, ਰਿਫਿਊਜੀ ਐਕਟ ਹੈ, ਉਹਦਾ ਸੈਕਸ਼ਨ 33 ਕਹਿੰਦਾ ਹੈ ਕਿ ਕੋਈ ਵੀ ਦੇਸ਼ ਕਿਸੇ ਵੀ ਅਸਾਈਲਮ ਸੀਕਰ ਨੂੰ ਉਸ ਦੇਸ਼ ਵਿੱਚ ਨਹੀਂ ਭੇਜ ਸਕਦਾ ਜਿੱਥੇ ਉਹਦੀ ਜਾਨ ਨੂੰ ਖਤਰਾ ਹੈ।
ਜੇ ਮੰਨ ਲਓ ਜਿਹੜੇ ਬੰਦੇ ਅੰਮ੍ਰਿਤਸਰ ਲਾਏ ਨੇ, ਇਹ ਇਲੀਗਲ ਇਮੀਗ੍ਰੈਂਟ ਨੇ, ਜੇ ਇਹ ਪੋਲੀਟੀਕਲ ਅਸਾਈਲਮ ਸੀਕਰ ਹੁੰਦੇ ਤੇ ਇਹਨਾਂ ਨੂੰ ਅਮਰੀਕਾ ਗਵਰਨਮੈਂਟ ਕਾਨੂੰਨੀ ਤੌਰ ਤੇ ਹਿੰਦੁਸਤਾਨ ਦੇ ਵਿੱਚ ਨਹੀਂ ਸੀ ਭੇਜ ਸਕਦੀ।
ਯਾਨੀ ਕਿ ਜਿਹੜੇ ਉੱਥੇ ਗਏ ਹੋਏ ਨੇ, ਚਾਹੇ ਮਾਨ ਦੀ ਚਿੱਠੀ ਲਾ ਲਓ, ਚਾਹੇ ਹੋਰ ਕਿਸੇ ਵੀ ਕਾਰਨ ਅਸਾਈਲਮ ਜਿਨ੍ਹਾਂ ਕੋਲ ਹੈਗੀ ਹੈ, ਉਹਨਾਂ ਨੂੰ ਉਹ ਵਾਪਸ ਨਹੀਂ ਭੇਜ ਸਕਦੇ ਹੈਗੇ, ਡਿਪੋਰਟ ਨਹੀਂ ਕਰ ਸਕਦੇ।
ਦੇਖੋ, ਜਿਹੜੀ ਅਸਾਈਲਮ ਹੈ ਉਹ ਤੇ ਕਾਮਰੇਡਾਂ ਨੇ ਵੀ ਲਈ ਹੈ ਕਿ ਸਾਨੂੰ ਖਾਲਿਸਤਾਨੀਆਂ ਤੋਂ ਖਤਰਾ ਹੈਗਾ ਹੈ। ਹੁਣ ਸਿਰਸੇ ਵਾਲੇ ਵੀ ਲੈ ਰਹੇ ਨੇ ਕਿ ਸਾਨੂੰ ਸਿੱਖਾਂ ਤੋਂ ਖਤਰਾ ਹੈਗਾ ਹੈ, ਤੇ ਚਾਈਨੀਜ਼ ਲੋਕਾਂ ਨੇ ਕਾਮਰੇਡਾਂ ਤੇ ਚਾਈਨੀਜ਼ ਦੇ ਖਿਲਾਫ ਆਸਟ੍ਰੇਲੀਆ, ਅਮਰੀਕਾ ਦੇ ਵਿੱਚ ਲਈ ਹੈ। ਇੱਕ ਇੰਡੀਅਨ ਸਟੇਟ ਨੇ ਲਗਾਤਾਰ ਨੈਰੇਟਿਵ ਬਿਲਡ ਕੀਤਾ ਹੈ ਮਾਨ ਸਾਹਿਬ ਦੇ ਖਿਲਾਫ। ਉਹਦਾ ਰੀਜ਼ਨ ਕੀ ਹੈ ਕਿ ਜਿਹੜੇ ਹਜ਼ਾਰਾਂ ਲੋਕਾਂ ਨੂੰ ਅਸੀਂ ਇਹਨਾਂ ਦੇਸ਼ਾਂ ਦੇ ਵਿੱਚ ਪੱਕਿਆਂ ਕਰਾਇਆ, ਅੱਜ ਉਹ Punjab ਦੀ ਆਜ਼ਾਦੀ ਦੀ, Punjab ਦੇ ਧੱਕੇਸ਼ਾਹੀ ਦੇ ਖਿਲਾਫ ਗੱਲ ਕਰ ਰਹੇ ਨੇ। ਉਹ ਜਿਹੜੀ ਹੈ ਇੰਡੀਅਨ ਸਟੇਟ ਨੂੰ ਚੁੱਭਦੀ ਹੈ। ਹੁਣ ਉਹਨਾਂ ਨੇ ਇੱਕ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਗੱਲ ਨੂੰ ਸਿਮਰਨਜੀਤ ਸਿੰਘ ਮਾਨ ਨਾਲ ਲਿੰਕ ਕਰਕੇ ਤੇ ਸਿਮਰਨਜੀਤ ਸਿੰਘ ਮਾਨ ਨੂੰ ਬਦਨਾਮ ਕਰੀਏ। ਉਹਦੇ 'ਚ ਮੈਂ ਤੁਹਾਨੂੰ ਦੱਸਦਾ ਕਿ ਇਹ ਕੁਝ ਫੈਕਟ ਨੇ ਕਿ ਇੱਥੇ Punjab ਦੇ ਵਿੱਚ ਵੀ ਕਈ ਐਸੇ ਲੋਕ ਸੀ ਜਿਨ੍ਹਾਂ ਨੇ ਮਾਨ ਸਾਹਿਬ ਦੇ ਡਿਜੀਟਲ ਸਿਗਨੇਚਰਸ ਨਾਲ ਜਾਲੀ ਚਿੱਠੀਆਂ ਬਣਾਉਣੀਆਂ ਸ਼ੁਰੂ ਕਰਤੀਆਂ। ਜਦੋਂ ਸਾਨੂੰ ਉੱਥੋਂ ਕੋਰਟਸ ਦੇ ਵਿੱਚ ਕਈ ਵਾਰੀ ਵੈਰੀਫਿਕੇਸ਼ਨ ਆ ਜਾਂਦੀ ਹੈ, ਫੋਨ ਆ ਜਾਂਦਾ ਹੈ, ਉਹ ਜਾਲੀ ਚਿੱਠੀਆਂ ਜਿਹੜੀਆਂ ਸੀ, ਫਿਰ ਅਸੀਂ ਉਹ ਬੰਦੇ ਡਿਪੋਰਟ ਉਹ ਵੀ ਹੋਏ ਨੇ ਜਿਨ੍ਹਾਂ ਨੇ ਜਾਲੀ ਚਿੱਠੀਆਂ ਬਣਾਈਆਂ ਨੇ।
ਅੱਛਾ, ਹੋਏ ਨੇ?
ਹਾਂ, ਕਿਉਂਕਿ ਅਸੀਂ ਉੱਥੇ US ਦੇ ਵਿੱਚ ਸਾਰੀਆਂ ਜਿਹੜੀਆਂ ਇਮੀਗ੍ਰੇਸ਼ਨ ਕੋਰਟਸ ਨੇ, ਉਹਨਾਂ ਨੂੰ ਲਿਖ ਕੇ ਦੇ ਦਿੱਤਾ ਹੈ ਕਿ ਆਹ ਸਪੈਸੀਮਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਸਿਗਨੇਚਰਸ ਦਾ ਹੈਗਾ ਹੈ। ਇੱਕ ਔਰ ਤੇ ਆਪਾਂ ਸਟਿੱਕਰ ਪੇਸਟ ਕਰਦੇ ਹਾਂ, ਜੇ ਅਸੀਂ ਵੈਰੀਫਾਈ ਕਰਦੇ ਹਾਂ ਤੇ ਫਿਰ ਹੀ ਉਹ ਕੇਸ ਕੰਸੀਡਰ ਹੁੰਦਾ, ਅਦਰਵਾਈਜ਼ ਉਹ ਕੇਸਸ ਜਿਹੜੇ ਨੇ ਜਾਲੀ ਚਿੱਠੀਆਂ ਵਾਲੇ ਨੇ, ਉਹ ਵੀ ਡਿਪੋਰਟ ਹੋ ਰਹੇ ਨੇ।
ਵੈਸੇ ਕਰੇ ਨੇ ਇਹ ਲੋਕਾਂ ਨੇ? ਕਿਉਂਕਿ ਇਸ ਜੇ ਦੇਖਿਆ ਜਾਵੇ ਜਿੱਥੋਂ ਆਪਾਂ ਜਾਂਦੇ ਹਾਂ, ਜਿਵੇਂ ਸਪੋਜ਼ ਕਰੋ ਉਰੋਂ ਜਾਈਏ ਤਾਂ ਸਿਮਰਨਜੀਤ ਮਾਨ ਨੂੰ ਅਸੀਂ ਜਾਣਦੇ ਵੀ ਹੈ ਨਹੀਂ ਤੇ ਉਹਦੀ ਚਿੱਠੀ ਜਾ ਕੇ ਅਸੀਂ ਉੱਥੇ ਦੇ ਦਈਏ, ਉਹਨਾਂ ਨੂੰ ਵੀ ਤਾਂ ਪਤਾ ਹੀ ਹੁੰਦਾ ਹੋਣਾ ਵੀ ਕੱਲ੍ਹ ਨੂੰ ਚਿੱਠੀ ਉੱਥੇ ਵੈਰੀਫਾਈ ਹੋਣੀ ਹੈ ਤੇ ਜਦੋਂ ਸੁਣਵਾਈਆਂ ਹੋਣੀਆਂ ਨੇ ਤਾਂ ਇੱਕ ਵਾਰੀ ਇੰਟੀਮੇਸ਼ਨ ਤਾਂ ਆਉਂਦੀ ਹੋਣੀ ਹੈ।
ਆ ਵਿੱਚ ਕਦੇ ਆਂਦੀ ਹੈ, ਕਦੇ ਨਹੀਂ ਆਂਦੀ, ਪਰ ਇਵੇਂ ਚਿੱਠੀ ਕਿਸੇ ਨੂੰ ਨਹੀਂ ਦਿੱਤੀ ਜਾਂਦੀ। ਚਿੱਠੀ ਲਈ ਕੋਈ ਤੁਹਾਨੂੰ ਰੈਫਰੈਂਸ ਲੈ ਕੇ ਆਉਣਾ ਪੈਂਦਾ ਹੈ। ਸੋ ਉਸ ਪਤਾ ਹੁੰਦਾ ਹੈ ਕਿ ਆਹ ਫਲਾਣੇ ਦੇ ਰੈਫਰੈਂਸ ਨਾਲ ਫਲਾਣਾ ਬੰਦਾ ਆਇਆ ਹੈ, ਤੇ ਜਿਹੜਾ ਬੰਦਾ ਜੈਨੂਅਨ ਹੁੰਦਾ ਹੈ ਉਹਨੂੰ ਅਸੀਂ ਵੈਰੀਫਾਈ ਕਰ ਦਿੰਦੇ ਹਾਂ ਵੀ ਇਹ ਜੈਨੂਅਨ ਬੰਦਾ, ਇਹਨੂੰ ਦੇ ਦਿੱਤਾ ਜਾਏ।
ਇੱਕ ਚੀਜ਼ ਹੋਰ ਦੱਸੋ, ਅਸਾਈਲਮ ਨਾਲ ਫਿਰ ਚਲੋ ਜਿਹੜੇ ਲੋਕ ਪੱਕੇ ਹੋਏ ਨੇ ਜਾਂ ਉਧਰ ਰਹਿ ਗਏ ਨੇਗੇ, ਉਹਨਾਂ ਦੇ ਰਾਈਟਸ ਕੀ ਰਹਿੰਦੇ ਨੇ? ਆਮ ਸਿਟੀਜ਼ਨ ਵਾਂਗ ਉੱਥੇ ਜਿਉਂਦੇ ਨੇ, ਇੰਡੀਆ ਆ ਜਾ ਸਕਦੇ ਨੇ? ਇਹ ਚੀਜ਼ਾਂ ਦਾ ਵੀ ਫਰਕ ਹੁੰਦਾ ਕੋਈ ਜਾਂ ਇਹਦੇ 'ਚ ਵੀ ਇਹ ਹੈ ਵੀ ਉਹ ਜਿਵੇਂ ਮਰਜ਼ੀ ਆਮ ਜਿਵੇਂ ਲੋਕ ਉੱਥੇ ਪੱਕੇ ਹੁੰਦੇ ਨੇ, PR ਹੁੰਦੇ ਨੇ, ਉਵੇਂ ਆਉਂਦੇ ਜਾਂਦੇ ਨੇ?
ਦੇਖੋ, ਇੱਕ ਲਾਅ ਦੀ ਪ੍ਰੋਵੀਜ਼ਨ ਹੈ, ਜਿਹਨੇ ਅਸਾਈਲਮ ਲੈ ਲਿਆ ਹੈ, ਜਿਹੜਾ ਕਹਿੰਦਾ ਕਿ ਮੈਨੂੰ ਹਿੰਦੁਸਤਾਨ 'ਚ ਖਤਰਾ ਹੈ, ਫਿਰ ਉਹ ਇੱਥੇ ਆ ਨਹੀਂ ਸਕਦਾ ਹੈ। ਫਿਰ ਤੁਹਾਡੀ ਸਟੋਰੀ ਗਲਤ ਹੋ ਗਈ ਨਾ। ਜੇ ਤੁਹਾਡੀ ਜਾਨ ਨੂੰ ਖਤਰਾ, ਤੁਸੀਂ ਅਸਾਈਲਮ ਲੈ ਰਹੇ ਹੋ। ਜੇ ਜਾਨ ਨੂੰ ਖਤਰਾ ਨਹੀਂ ਹੈਗਾ, ਜੇ ਵਾਪਸੀ ਆਉਣਾ ਚਾਹੁੰਦੇ ਹੋ, ਤੁਹਾਡਾ ਕੇਸ ਕਿਵੇਂ ਮਜ਼ਬੂਤ ਹੋਏਗਾ?
ਉਹ ਤਾਂ ਪੱਕਾ ਹੀ ਫਿਰ ਬਾਹਰ ਹੋ ਗਿਆ ਜੀ।
ਸੋ ਜਨਰਲੀ ਅਸਾਈਲਮ ਸੀਕਰਸ ਦੇ ਉੱਪਰ ਇਹ ਹੁੰਦਾ ਹੈ ਵੀ ਤੁਸੀਂ ਉਸ ਸਟੇਟ ਦੇ ਵਿੱਚ ਵਾਪਸੀ ਨਹੀਂ ਜਾ ਸਕਦੇ।